ਸਤ ਸ੍ਰੀ ਅਕਾਲ ਦੋਸਤੋ ਅ ਅਸੀਂ ਇਸ ਵੇਲੇ ਫੋਰਦੀਸ ਹਸਪੀਟਲ 'ਚ ਖੜੇ ਹਾਂ ਮਾਲੀ ਤੇ ਅ ਰਾਜਵੀਰ નો ਡਾਊਟ ਕਰ ਲੈ ਐਕਸੀਡੈਂਟ ਹੋਇਆ ਸੱਟ ਲੱਗੀ ਐ ਤੇ ਇਲਾਜ ਚੱਲ ਰਿਹਾ ਡਾਕਟਰ ਬਹੁਤ ਸੋਹਣੇ ਤਰੀਕੇ ਨਾਲ ਟ੍ਰੀਟ ਕਰ ਰਹੇ ਐ ਤੇ ਆਪਣਾ ਰਾਜਵੀਰ ਸਰਵਾਈਵ ਵੀ ਕਰ ਰਿਹਾ ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਸਾਰੇ ਸੱਜਣ ਪਤਾ ਨਹੀਂ ਉਹ ਕਿਹੜਾ ਵੀੜੀ ਐ ਕਿ ਆਰ ਆਈ ਪੀ ਆਰ ਆਈ ਪੀ ਇਸ ਤਰ੍ਹਾਂ ਦੇ ਸਨੇਹ ਜਿਹੜੇ ਜਾਨੀ ਰਾਜਵੀਰ ਨੂੰ ਚੌਹਰਾਂ ਨੂੰ ਦੇ ਰਹੇ ਉਹ ਸਾਨੂੰ ਕਦੇ ਨਹੀਂ ਮਨਜ਼ੂਰ ਨਹੀਂ ਤੇ ਮਹਾਰਾਜ ਦੀ ਕਿਰਪਾ ਹੈ ਕਿ ਰਾਜਵੀਰ ਇਸ ਵੇਲੇ ਤੜਕੇ ਦੇ ਹੁਣ ਫਿਰ ਕਿਹੜਾ 8:00 ਵਜੇ ਤੇ ਬਿਲਕੁਲ ਠੀਕ ਠਾਕ ਆ ਉਹ ਸਰਵਾਈਵ ਕਰ ਰਿਹਾ ਉਹ ਯਾਰ ਉਹ ਲੜ ਰਿਹਾ ਆਪਣੀ ਜ਼ਿੰਦਗੀ ਨਾਲ ਹੈ ਤੇ ਬਹੁਤ ਤਕੜੇ ਜੇਰੇ ਨਾਲ ਆਪਣੀ ਆਪਣਾ ਸਾਰਾ ਖੇਡਾ ਹੈ ਤੇ ਡਾਕਟਰ ਵੀ ਲੱਗੇ ਹੋਏ ਆ ਸਾਰੇ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਇੱਕ ਤੋਂ ਨਾਲ ਭੈਣ ਭਰਾਵਾਂ ਨੂੰ ਕਿ ਜਿਹੜੇ ਚੰਦ ਕਬਿਓਂ ਲਈ ਇਸ ਤਰ੍ਹਾਂ ਦੀਆਂ ਖਬਰਾਂ ਫੜਾ ਰਹੇ ਕਿਸੇ ਦੇ ਦੁੱਖ ਦਾ ਇਦਾਂ ਤਵਾਸ਼ਾ ਨਾ ਬਣਾਓ ਮੇਰੇ ਭਰਾਵਾਂ ਕਿ ਦੁੱਖ ਦਾ दारू ਬਣੀ ਦਾ ਤਵਾਸ਼ਾ ਨਹੀਂ ਬਣਾਈਂਦਾ ਸੋ ਸਾਰੇ ਪ੍ਰਾਜਸੀਲ ਬਾਈ ਹੁਣੇ ਖੜੇ ਆ ਸਾਰੇ ਉੱਪਰ ਹਸਪੀਟਲ ਦੇ ਵਿੱਚ ਬੈਠੇ ਆ ਸਾਰੇ ਸੱਚ ਸੋ ਉਹਦੇ ਲਈ ਅਰਦਾਸ ਕਰੋ ਮੈਂ ਬਾਕੀ ਹੱਥ ਜੋੜ ਕੇ ਸਾਰੇ ਵੀਰਾਂ ਸਭਾ ਨੂੰ ਭੈਣਾਂ ਨੂੰ ਬੇਨਤੀ ਕਰਨਾ ਚਾਹੁੰਦਾ ਸਾਰੇ ਅਰਦਾਸ ਕਰੋ ਬਾਈ ਸਾਡਾ ਠੀਕ ਹੋ ਕੇ ਖੜਾ